ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਸ ਦਾ ਮੈਸੇਜ ਲੈ ਕੇ ਮਾਨਯੋਗ ਗਵਰਨਰ ਜਿਹੜੇ ਨੇ ਪੰਜਾਬ ਅੱਜ ਪੈਦਲ ਯਾਤਰਾ ਦੇ ਉੱਤੇ ਨੇ ਔਰ ਪੰਜ ਦਿਨ ਦੀ ਪੈਦਲ ਯਾਤਰਾ ਜਿਹਦੀ ਸ਼ੁਰੂਆਤ Kartarpur Corridor ਤੋਂ। ਤਸਵੀਰਾਂ Kartarpur Corridor ਤੋਂ ਦੇਖ ਰਹੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਨੇ, ਐਨਜੀਓਜ਼ ਨੇ ਔਰ ਹੋਰ ਜਿਹੜੇ ਕਹਿ ਸਕਦੇ ਸਰਕਾਰੀ ਟੀਚਰ ਨੇ ਔਰ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਤੋਂ ਜਿਹੜੇ ਲੋਕ ਨੇ ਇੱਥੇ ਇਕੱਤਰ ਹੋਏ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਪੈਦਲ ਯਾਤਰਾ ਦਾ ਹਿੱਸਾ ਬਣ ਰਹੇ ਨੇ। ਤਸਵੀਰਾਂ Kartarpur Corridor ਤੋਂ, ਕਿਉਂਕਿ ਅੱਜ ਸ਼ੁਰੂਆਤ ਹੀ ਬਾਰਡਰ ਡਿਸਟ੍ਰਿਕਟ ਤੋਂ ਕੀਤੀ ਗਈ ਹੈ, ਜਿਹੜਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਬਾਰਡਰ, ਬਿਲਕੁਲ ਬਾਰਡਰ ਪੁਆਇੰਟ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਸ਼ੁਰੂਆਤ ਕੀਤੀ ਗਈ ਔਰ ਚੂਜ਼ ਵੀ ਕੀਤਾ ਗਿਆ। ਜੇ ਗੱਲ ਕਰੀਏ ਮਾਨਯੋਗ ਗਵਰਨਰ ਦੀ ਤੇ ਗਵਰਨਰ ਦਾ ਇਹ ਕਹਿਣਾ ਸੀ, ਸ਼ੁਰੂਆਤੀ ਸਪੀਚ ਵਿੱਚ ਇਹ ਕਹਿਣਾ ਸੀ, ਸੰਬੋਧਨ ਵਿੱਚ ਕਹਿਣਾ ਸੀ ਕਿ ਮੈਂ ਤੁਹਾਡੇ ਨਾਲ ਚੱਲਣ ਆਇਆ, ਅੱਜ ਪੈਦਲ ਚੱਲਣ ਆਇਆ ਇਸ ਡਰੱਗਸ ਦੇ ਅਗੇਂਸਟ ਇੱਕ ਵਾਰ ਜਿਹੜੀ ਹੈ ਉਹ ਲੜਨ ਲਈ, ਔਰ ਬੱਚਿਆਂ ਨੂੰ ਇੱਕ ਮੈਸੇਜ ਦਿੱਤਾ ਕਿ ਗੁਰੂ ਗੁਰੂ ਸਾਹਿਬਾਂ ਦੀ ਉਸ ਗੁਰਬਾਣੀ ਦੇ ਨਾਲ ਜੁੜੋ, ਗੁਰੂ ਸਾਹਿਬਾਂ ਦੀ ਉਸ ਸ਼ਹਾਦਤ ਦੀ ਜਿਹੜੀ ਉਹ ਗੱਲ ਕੀਤੀ, ਵੱਖ-ਵੱਖ ਗੱਲਾਂ ਕੀਤੀਆਂ। ਆਪਾਂ ਗੱਲ ਵੀ ਕਰਦੇ ਬੱਚਿਆਂ ਦੇ ਨਾਲ। ਬੇਟਾ, ਕਿੱਦਾਂ ਦਾ ਮੈਸੇਜ ਲੈ ਕੇ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਆਵੇ ਕਿਸੇ ਨੂੰ ਮੈਸੇਜ ਜੀ ਇਹ ਹੈ ਕਿ ਸਾਨੂੰ ਨਸ਼ੇ ਤੋਂ ਦੂਰ ਆਉਣਾ ਚਾਹੀਦਾ ਵਾ ਤੇ ਸਾਨੂੰ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ। ਇਹ ਹੱਦ ਤੱਕ ਜੀ ਆਪਾਂ ਛੋਟੇ ਆ ਤਾਂ ਇਹ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਜੀ।
ਬਿਲਕੁਲ, ਕਹਿੰਦੇ ਸ਼ੁਰੂਆਤ ਕਰਨੀ ਹੋਏ ਤੇ ਪੁੱਤ ਘਰ ਤੋਂ ਕਰਨੀ ਚਾਹੀਦੀ ਹੈ। ਕਿਵੇਂ ਦਾ ਇੱਕ ਮੈਸੇਜ ਘਰੋਂ ਵੀ ਦੇ ਕੇ ਆਏ ਹੋ?
ਹਾਂਜੀ, ਘਰੋਂ ਵੀ ਦੇ ਕੇ ਆਏ, ਘਰਦਿਆਂ ਨੂੰ ਕਿਹਾ ਵਾ ਜੀ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ। ਮੈਮ, ਕਿਵੇਂ ਦੀ ਇੱਕ ਪਲੈ- ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕਿਉਂਕਿ ਅੱਜ ਗਵਰਨਰ ਜਦੋਂ ਸਪੀਚ ਕਰ ਰਹੇ ਸੀ ਤੇ ਉਹਨਾਂ ਦਾ ਵੀ ਕਹਿਣਾ?
ਬਹੁਤ ਵਧੀਆ ਫੀਲ ਹੋ ਰਿਹਾ ਜੀ। ਸਾਡੇ ਵਿਦਿਆਰਥੀਆਂ ਨੂੰ, ਸਾਡੇ ਯੂਥ ਨੂੰ ਇਸ ਤਰ੍ਹਾਂ ਦੀ ਸੇਧ ਮਿਲਣੀ ਚਾਹੀਦੀ ਹੈ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ।
ਬਿਲਕੁਲ, ਇੱਕ ਜਦੋਂ ਅ, ਉਸ ਭਾਸ਼ਣ ਦੀ ਗੱਲ ਕਰੀਏ ਤੇ ਗਵਰਨਰ ਦਾ ਭਾਸ਼ਣ ਦੇ ਵਿੱਚ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਪੰਜਾਬ ਉਹ ਧਰਤੀ ਹੈ, ਸ਼ਹੀਦਾਂ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ, ਔਰ ਇਸ ਧਰਤੀ ਦੇ ਵਿੱਚ ਜਾਂ ਭਾਰਤ ਨੂੰ ਮੁਕਤ ਕਰਨਾ ਨਸ਼ਿਆਂ ਤੋਂ, ਤਾਂ ਅੱਜ ਕਿਸੇ ਨਾ ਕਿਸੇ ਤਰੀਕੇ ਉਹਨਾਂ ਸ਼ਹਾਦਤਾਂ ਨੂੰ ਯਾਦ ਕਰਨ ਦੀ ਲੋੜ ਆ, ਉਹਨਾਂ ਗੁਰਬਾਣੀ ਦੇ ਨਾਲ ਜੁੜਿਆ ਜਾਵੇ, ਬੱਚਿਆਂ ਨੂੰ ਉਸ ਗੁਰਬਾਣੀ ਨਾਲ ਜੋੜਿਆ ਜਾਵੇ, ਉਸ ਪਰਮਾਤਮਾ ਦਾ ਨਾਮ ਹੀ ਜਿਹੜਾ ਲਿਆ ਜਾਵੇ। ਮੇਰੇ ਨਾਲ ਹੋਰ ਵੀ ਬੱਚੇ ਨੇ। ਬੇਟਾ, ਅਹ, ਕਿਹੋ ਕਿਹੋ ਜਿਹਾ ਮੈਸੇਜ ਲੈ ਕੇ ਜਾ ਰਹੇ ਹੋ?
ਕਿ ਸਾਨੂੰ ਜਿਹੜੀ ਅੱਜ ਕੱਲ੍ਹ ਦਾ ਯੂਥ ਆ, ਉਹਨੂੰ ਜਿੰਨਾ ਹੋ ਸਕੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਅਤੇ ਨਸ਼ਾ ਛੱਡਣਾ ਚਾਹੀਦਾ। ਅਤੇ ਵੈਸੇ ਵੀ ਗੌਰਮੈਂਟ ਬਹੁਤ ਜ਼ਿਆਦਾ ਪ੍ਰੋਟੈਸਟ ਕਰਦੀ ਹੈ, ਬਟ ਅੱਜ ਕੱਲ੍ਹ ਦਾ ਯੂਥ ਫਿਰ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਨਸ਼ੇ ਵਿੱਚ ਪੈ ਜਾਂਦਾ। ਬਟ ਅਸੀਂ ਅਸੀਂ ਇਹੀ ਪ੍ਰੋਟੈਸਟ ਕਰਦੇ ਹਾਂ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਅਤੇ ਅੱਜ ਕੱਲ੍ਹ ਦੇ ਯੂਥ ਦਾ ਫਿਊਚਰ ਵਧੀਆ ਹੋ ਸਕਦਾ।
ਬਿਲਕੁਲ, ਯੂਥ ਦਾ ਵਧੀਆ ਫਿਊਚਰ ਹੀ ਇੱਕ ਜਿਹੜਾ ਸੁਪਨਾ ਹੈ ਬੱਚਿਆਂ ਦਾ ਵੀ ਔਰ ਇਸ ਤਸਵੀਰਾਂ ਦੇਖ ਹੀ ਰਹੇ ਹੋ ਤੁਸੀਂ, ਤਸਵੀਰਾਂ ਗੁਰਦਾਸਪੁਰ ਤੋਂ ਨੇ ਔਰ ਤਸਵੀਰਾਂ ਕੱਲੀਆਂ ਉਹ ਗਵਰਨਰ ਦਾ ਕਹਿਣਾ ਸੀ ਕਿ ਕੱਲੀ ਪੈਦਲ ਯਾਤਰਾ ਬਾਰਡਰ ਦੀ ਪੈਦਲ ਯਾਤਰਾ ਨਹੀਂ ਹੈ, ਕੱਲੀ ਬਾਰਡਰ ਦੀ ਪੈਦਲ ਯਾਤਰਾ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਪੂਰੇ ਪੰਜਾਬ ਵਿੱਚ ਮੈਸੇਜ ਜਾਣਾ ਚਾਹੀਦਾ ਇਹਦਾ ਜਾਂ ਪੂਰੇ ਭਾਰਤ ਦੀ ਗੱਲ ਕੀਤੀ ਉਹਨਾਂ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ ਜਿਹੜਾ ਇਹ ਇੱਕ ਇਹੋ ਜਿਹਾ ਕੋਹੜ ਹੈ ਨਸ਼ੇ ਦਾ, ਜਿਹੜਾ ਕਿ ਸਾਡੀ ਸਾਰੀ ਜਵਾਨੀ ਨੂੰ ਔਰ ਖਾਸ ਤੌਰ ਤੇ ਨਿਮਨ ਵਰਗ ਤੇ ਮੱਧ ਵਰਗ ਦੇ ਨੌਜਵਾਨਾਂ ਨੂੰ ਇਹਨੇ ਬਹੁਤ ਬੁਰੀ ਤਰ੍ਹਾਂ ਸਾਰੇ ਇੰਡੀਆ ਦੇ ਵਿੱਚ ਪਰੇਸ਼ਾਨ ਕੀਤਾ ਹੈ। ਪੰਜਾਬ ਇਹਦਾ ਬਹੁਤ ਵੱਡਾ ਸ਼ਿਕਾਰ ਹੋਇਆ ਪਿਛਲੇ ਸਮੇਂ 'ਚ ਔਰ ਹੁਣ ਫਿਰ ਵੀ ਜੋ ਇਹ ਮੂਵਮੈਂਟਸ ਜਾਂ ਇਹੋ ਜਿਹੀਆਂ ਅਵੇਅਰਨੈਸ ਡਰਾਈਵਸ ਚੱਲੀਆਂ ਨੇ, ਜਿਸ ਤਰ੍ਹਾਂ ਅੱਜ ਚੱਲੀ ਹੈ, ਇਹਦੇ ਨਾਲ ਬਹੁਤ ਫਰਕ ਪਿਆ ਵਾ, ਨੌਜਵਾਨ ਸਿੱਧੇ ਰਸਤੇ ਤੇ ਆਇਆ ਵਾ। ਹੋਰ ਇਹਨੂੰ ਉਤਸ਼ਾਹਿਤ ਕਰਨ ਦੀ ਲੋੜ ਹੈ ਕਿਉਂਕਿ ਹਾਂਜੀ
ਇੱਕ ਬੜੀ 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 ਅਹਿਮ ਸੀ ਉਹਨਾਂ ਦੀ ਸਪੀਚ ਕਿ ਗੁਰੂ ਪੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ, ਭਲੇ ਆਪਾਂ ਸ਼ਹੀਦਾਂ ਦੀ ਗੱਲ ਕੀਤੀ, ਸ਼ਹਾਦਤ ਦੀ ਗੱਲ ਕੀਤੀ।
ਹਾਂਜੀ ਹਾਂਜੀ ਹਾਂਜੀ
ਸੈਕੰਡਲੀ ਉਹਨਾਂ ਨੇ ਕਿਹਾ ਕਿ ਗੁਰਬਾਣੀ ਨਾਲ ਜੋੜਨ ਦੀ ਵੀ ਲੋੜ ਆ।
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਸਮੇਂ ਦੇ ਨਾਲ ਪਰਿਵਰਤਨ ਆਇਆ ਨਾ, ਉਹਦੇ ਵਿੱਚ ਵੇਖੋ ਸੰਵਾਦ ਘਟਿਆ ਘਰਾਂ ਦੇ ਵਿੱਚ। ਅੱਗੇ ਦਾਦੀਆਂ, ਨਾਨੀਆਂ, ਦਾਦੇ ਪੜਦਾਦੇ ਸਾਡੇ ਬੈਠਦੇ ਸੀ ਸ਼ਾਮ ਨੂੰ, ਪਰ ਜਦੋਂ ਟੈਕਨੋਲੋਜੀ ਆਈ, ਇਹ ਸੋਸ਼ਲ ਮੀਡੀਆ ਆਇਆ, ਉਹਦੇ ਨਾਲ ਸਾਡੀਆਂ ਕਾਫੀ ਅਟੈਂਸ਼ਨਸ ਜਿਹੜੀਆਂ ਬੱਚਿਆਂ ਦੀਆਂ, ਯੂਥ ਦੀਆਂ ਡਾਈਵਰਟ ਹੋਈਆਂ। ਸੋ ਇੱਕ ਉਹ ਸਮਾਧੀ ਵਾਲੀ ਸਥਿਤੀ ਨਹੀਂ ਬਣਦੀ, ਵੱਡਿਆਂ ਦੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ, ਸੰਸਕਾਰ ਜਿਹੜੇ ਆ ਉਹ ਨੌਜਵਾਨਾਂ ਦੇ ਵਿੱਚ ਉਸ ਤਰ੍ਹਾਂ ਨਹੀਂ ਪਨਪੇ ਜਾਂ ਨਹੀਂ ਆ ਰਹੇ, ਜਿਹਦੇ ਕਰਕੇ ਇਹ ਜਿਹੜੀ ਆ ਸਮੱਸਿਆ ਥੋੜ੍ਹੀ ਵਧੀ ਆ। ਨਹੀਂ ਤਾਂ ਪਹਿਲਾਂ ਸ਼ਾਮ ਨੂੰ ਬੱਚਿਆਂ ਦੇ ਸਿਰ ਤੇ ਬਜ਼ੁਰਗ ਹੱਥ ਫੇਰਦੇ ਸੀ, ਉਹਨਾਂ ਨੂੰ ਚੰਗੀਆਂ ਗੁਰੂ ਪੀਰਾਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਸਾਹਿਬਜ਼ਾਦਿਆਂ ਦੀਆਂ ਕਹਾਣੀਆਂ ਸੁਣਾਉਂਦੇ ਸੀ, ਉਹਨਾਂ ਦੀਆਂ ਵੀਰ ਗਾਥਾਵਾਂ ਸੁਣਾਉਂਦੇ ਸੀ। ਸੋ ਉਹਦੇ ਨਾਲ ਬੱਚਿਆਂ ਦੇ ਬਹੁਤ ਮਨ ਤੇ ਅਸਰ ਹੁੰਦਾ, ਬੱਚੇ ਦਾ ਮਨ ਬਹੁਤ ਕਮ ਕੋਮਲ ਆ। ਇਹ ਜਿਹੜੇ ਬੱਚੇ ਅੱਜ ਲਏ ਗਏ ਆ ਜੀ, ਕਿਉਂਕਿ ਬੱਚੇ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਆ ਇਹਨਾਂ ਮਾਮਲਿਆਂ ਦੇ ਵਿੱਚ।
ਇਹਦੇ ਬੱਚਿਆਂ ਦੇ ਬੱਚਿਆਂ ਦੇ ਥਰੂ ਘਰ ਦੇ ਵਿੱਚ, ਹਰ ਘਰ ਦੇ ਵਿੱਚ ਮੈਸੇਜ ਚਲੇ ਜਾਏਗਾ ਸ਼ਾਇਦ ਆਪਣੇ ਮਾਪਿਆਂ ਤੱਕ।
ਉਹਨਾਂ ਦੇ ਹਾਂਜੀ ਬਿਲਕੁਲ, ਬਹੁਤ ਵੱਡਾ ਬਹੁਤ ਵੱਡਾ ਮੈਸੇਜ ਆਏਗਾ, ਕਿਉਂਕਿ ਬੱਚੇ ਦੇ ਉੱਤੇ ਸਭ ਤੋਂ ਜ਼ਿਆਦਾ ਉਹਦਾ ਜਿਹੜਾ ਗਰੁੱਪ ਆ, ਪੀਅਰ ਪ੍ਰੈਸ਼ਰ ਜਿਹਨੂੰ ਕਹਿੰਦੇ ਆ, ਉਹਦਾ ਬਹੁਤ ਅਸਰ ਹੁੰਦਾ, ਪ੍ਰਭਾਵ ਹੁੰਦਾ। ਇਹਦੇ ਨਾਲ ਜਦੋਂ ਸਾਰੇ ਬੱਚੇ ਇੱਕੋ ਮੂਵਮੈਂਟ ਦੇ ਨਾਲ ਜੁੜਨਗੇ ਤਾਂ ਫਿਰ ਉਹ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ।
ਬਿਲਕੁਲ, ਗੱਲ ਹੀ ਕਰ ਰਹੇ ਹਾਂ ਆਪਾਂ ਲੋਕਾਂ ਨਾਲ ਵੀ ਕਿਵੇਂ ਦਾ ਇੱਕ ਮੈਸੇਜ ਜਿਹੜਾ ਇਸ ਪੈਦਲ ਯਾਤਰਾ ਦਾ ਲੋਕਾਂ ਦੇ ਵਿੱਚ ਜਾ ਰਿਹਾ, ਇਹਨਾਂ ਬੱਚਿਆਂ ਤੇ ਕੀ ਅਸਰ ਹੈ ਜਾਂ ਉਹ ਬੱਚੇ ਕਿੰਨਾ ਇਸ ਚੀਜ਼ ਨੂੰ ਅਡਾਪਟ ਕਰ ਪਾਣਗੇ, ਕੀ ਪੰਜਾਬ ਪੰਜਾਬ ਇਹ ਨਸ਼ਾ ਮੁਕਤ ਹੋ ਪਾਏਗਾ? ਲੋੜ ਹੈ ਲੋਕਾਂ ਨੂੰ। ਇੱਕ ਗਵਰਨਰ ਦਾ ਜਿਵੇਂ ਇੱਕ ਸਪੀਚ ਸੀ, ਇੱਕ ਕਹਿਣਾ ਸੀ ਜਿੱਥੇ ਉਹਨਾਂ ਨੇ ਗੱਲ ਕੀਤੀ ਸ਼ਹੀਦਾਂ ਦੀ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਜ਼ਿਕਰ ਕੀਤਾ, ਤਾਂ ਸ਼ਾਇਦ ਅੱਜ ਲੋੜ ਆ ਉਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ, ਇਸ ਨਸ਼ਾ ਮੁਕਤ ਪੰਜਾਬ ਬਣਾਉਣ ਦੀ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।